ਸੇਲੇ ਲਿਵਾਤੀ ਜੇ ਤੇਰੀ ਸੁਸਤੀ ਇਹਨਾਂ ਨੇ ਕੋਲ ਬਸ ਸੌਣ ਲੱਗਿਆ ਨੇ ਉਹਨਾਂ ਦਾ ਮਨ ਹੈ ਤੇ ਡਾਟਰਾ ਵੀ ਕਹੇ ਕਹੇ ਕੀ ਹੋ ਰਿਹਾ ਕੋੜਾ ਨਹੀਂ ਆ ਰਿਹਾ ਅੰਦਰ ਤੇਰੇ ਡਾ ਅੰਦਰ ਦਾ ਨਹੀਂ ਚਾਈਦੀ ਅਸਲੀ ਕੋੜਾ ਨਹੀਂ ਆ ਰਗਨੀਆ ਮਾਰੋ ਤਾਰੋ ਤਨੁ ਨਾਮ ਕੀ ਨਰਨਾਈ ਮਾਰੋ ਸਮਾਖਾ ਕਸੀ ਨ ਕਰਾਏ ਜੀ ਕਾਹੂ ਮਾਹੂ ਦਾਸਾ ਅਮੀਨਾ ਨਾਮ ਕੀ ਰਾਜੋ ਵਰ ਬਾਕੀ ਸੁਨਾਰਨ ਜਾਈ ਸਤਿਗੁਰੂ ਦੀ ਮਾਰੋ ਤੋਇ ਸਤਿਕਾਰ ਕਾਹ ਨਾ ਮਾਰਾ ਮਿਟਨ ਨਾ ਜਾਏ ਗਲਤ ਉਠੇ ਰੋਤ ਨਾ ਚਿਤਾ ਨਹੀਂ ਹੈ ਜੇ ਭਈਆ ਹੋਣਾ ਮੇਰਾ sehr going ਤਾਰੇ ਸਾਰਿਆਂ ਨੂੰ ਮੇਰਾ ਨਾਮ ਮਯੋਗੀਤਾ ਹੈ ਅਸੀਂ ਕਾਲੀਦਵਾਰ ਮੰਦਿਰ ਦੇ ਵਿੱਚ ਆਏ ਹੋਏ ਆ ਠੀਕ ਹੈ ਇਹ ਬਹੁਤ ਪ੍ਰਸਿੱਧ ਮੰਦਿਰ ਹੈ ਇੱਥੇ ਹਰ ਸਾਲ ਇਹਵੇਂ ਤੁਮਤਾਮ ਨਾਲ ਨਰਾਤੇ ਮਨਾਏ ਜਾਂਦੇ ਨੇ ਸਾਰਿਆਂ ਨੂੰ ਨੌ ਰਾਤਰੀ ਦੀ ਲੱਖ ਲੱਖ ਵਧਾਈ ਵੀਡੀਓ ਤੋਂ ਆਵੇ ਅਸੀਂ ਹਰ ਸਾਲ ਆ ਰਹੇ ਬਚਪਨ ਤੋਂ ਆ ਰਹੇ ਸੀ ਜੇ ਕਰਾਂ ਕਾਲੀਦਵਾਰ ਵਾਲੀ ਮਾਂ ਦਾ ਬੋਲ ਸੱਚੇ ਦਵਾਰ ਕੀ ਹੈ ਲੋਤ-ਪੋਤ ਰਾਤਿਆਂ ਦੀ ਤੇ ਬੜੀ ਕਿਰਪਾ ਹੈ ਜੋ ਵੀ ਹੰਦਾ ਬਹੁਤ ਕੁਝ ਲੈ ਕੇ ਜਾਂਦਾ ਅਸੀਂ ਮਾਦਰਾਨੀ ਤੋਂ ਬੜਾ ਕੁਝ ਲਿਆ ਹੈ ਸਾਰੀ ਉਮਰ ਮੇਰੀ ਮਾਂ ਦੇ ਦਰਬਾਰ ਤੇ ਲੰਗੀ ਹੈ ਬੱਚੇ ਵੀ ਲਾਂ ਲੱਗੇ ਬਹੁਤ ਕੁਝ ਮਾਣੇ ਤੇ ਬੜੀ ਕਿਰਪਾ ਕੀਤੀ ਮਾਂ ਨੇ ਹਰ ਰਾਸ ਦੀ ਕੀਤੀ ਮਾਂ ਨੇ ਕੋਈ ਕਮੀ ਨਹੀਂ ਛੱਡੀਆ ਸਭ ਮੰਦੀਆ ਆਸ਼ਾ ਕ੍ਰਿਸ਼ਨਾ ਸਭ ਪੂਰੀਆਂ ਕੀਤੀਆਂ ਮਾਂ ਨੇ ਸਭ ਦੀਆਂ ਕਰਦੀ ਮਾਂ ਜਿਹੜੇ ਮੰਦਰ ਬਾਹਰ ਜਾਂਦਾ ਸਭ ਲੈ ਕੇ ਜਾਂਦਾ ਸਭ ਦੀਆਂ ਮਾਂ ਸਾਖੂਰੀਆਂ ਕਰਦੀ ਹੈ ਮਾਂ ਸ਼ੀਰ ਦਿੰਦੀ ਹੈ ਟੈਨਸ਼ਨਾਂ ਚੋਂ ਤਾ ਕਲਪਨਾ ਸਭ ਗਾ ਦਿੰਦੀ ਹੈ ਮਾਂ ਮੇਰਾ ਨਾਮ ਅੰਜਲੀ 베ਦੀ ਹੈ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਆਇਆ ਬਹੁਤ ਵਧੀਆ ਕੀ ਨਰਾਤੇ ਹੈ ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਔਰ ਬਸ ਬੜੀ ਮਨੋ ਕਾਮਨਾ ਲੁਕੀ ਲੈ ਕੇ ਮਨੋ ਕਾਮਨਾ ਬਹੁਤ ਮਮਤਾ ਬੜੀ ਹੈ ਕਾਲੀ ਦਵਾਰੇ ਵਾਲੀ ਮਾਤਾ ਜੀ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਤੁਸੀਂ ਵੀ ਸਹੁਰੇ ਆਏ ਹੋ ਹਾਂਜੀ ਸਹੁਰੇ ਆਏ ਅਸੀਂ ਪੂਰੇ ਮਹੀਨਾ ਆਏ ਆ ਹਾਂਜੀ ਬਾਬਾ ਜੀ ਇਹਦੇ ਨਰਾਤਾ ਵੇਲੇ ਕੀ ਕਹਿੰਦੇ ਤੇ ਨਰਤਨ ਮਹਾਮਾਹੀ ਦਾ ਦਰਬਾਰ ਤੇ ਜੋ ਵੀ ਆਂਦਾ ਵਾ ਆਪਣੀ ਮਹਾਮਾਹੀ ਦੇ ਕੋਲੋਂ ਮੰਨ ਦੀਆਂ ਮਨੋ ਕਾਮਨਾ ਜਨੀਆਂ ਪੂਰੀਆਂ ਕਰਵਾਉਂਦਾ ਵਾ ਆਪਣੇ ਨੇਚਾ ਦੇ ਨਾਲ ਆਂਦਾ ਮਾਤਾ ਰਾਣੀ ਦੇ ਨਰਾਤੇ ਸੁਭਾ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆ ਨਵੇਂ ਸਾਲ ਦੀ ਅੱਜ ਸਾਲ ਪੁੱਤਰੀ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ ਮਹਾਰਾਣੀ ਕੋ ਜੋ ਮੰਗਾਉਂ ਦਿੰਦੀ ਏ ਜੋ ਦਵਾਰ ਅੰਦਰ ਦੰਦਿਆ ਪੋਤਵਾਲ ਨੋਦਨੇਤਾ ਅੰਮਰੇ ਤੰਦਨ ਦੀ ਹੈ ਜੋ ਵੀ ਤੁਸੀਂ ਆਪਣੇ ਨਚਾ ਲੈ ਕੇ ਆਓਗੇ ਮਹਾਰਾਣੀ ਕੋਲ ਮਨੋ ਕਾਮਨਾ ਪੂਰੀਆਂ ਕਰ ਦਿੰਦੀ ਹੈ ਮਹਾਰਾਣੀ ਦਾ ਸੱਚਾ ਦਰਬਾਰਾ ਮੇਰਾ ਨਾਮ ਹੈ ਜੇ ਅਜੇ ਕੁਮਾਰ ਸੋ ਅੱਜ ਚੈਤਰ ਮਾਸ ਦਾ ਪਹਿਲਾ ਨਵਰਾਤਰਾ ਹੈ ਤੇ ਸਾਰੇ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਆ ਕਿ ਸੀਤਲਾ ਮਾਤਾ ਦੇ ਬਿਨ ਨਰਾਤੇ ਕਹੀ ਜਾਂਦੇ ਨੇ ਤੇ ਸਾਰੇ ਸੰਗਤ ਹਉਮ ਹਮਾ ਕੇ ਮਹਾਰਾਣੇ ਦੇ ਚੰਨਾ ਦੇ ਵਿੱਚ ਆਪਣੇ ਭਜਨ ਕਰਨ ਆਂਦੇ ਨੇ ਪਾਠ ਕਰਨ ਆਂਦੇ ਨੇ ਤੇ ਆਪਣੇ ਆਪਣੇ ਅਰਦਾਸਾਂ ਲੈ ਕੇ ਆਂਦੇ ਭਜਨ ਤੇ ਦੇਖੋ ਜਿਸ ਤਰ੍ਹਾਂ ਜਦੋਂ ਤੇ ਮਹਾਮੈ ਦੇ ਦਰਬਾਰ ਨਾਲ ਜੁੜੇ ਆ ਮਹਾਮੈ ਨੂੰ ਐਹੀ ਕਹਿੰਨੇ ਆ ਅਸਾਲਾਈਏ ਤੇ ਕਸਾਂਗੇ ਨਿਭਾਕੇ ਮਾ ਕਲੀ ਦਵਾਰੇ ਵਾਲੀਏ ਕਦੇ ਵੇਖ ਲਵੀ ਸਾਨੂੰ ਅਜਮਾਕੇ ਮਾ ਕਲੀ ਦਵਾਰੇ ਵਾਲੀਏ ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕਿਆ ਕੰਡੇ ਵਾਲੀਏ ਪਰੋਸਾ ਤੇਰੇ ਤੇ ਰਕਿਆ ਸਾਨੂੰ ਵੇਖ ਲਵੀਂ ਠੋਕ ਵਜਾ ਕੇ ਰਾਣੀਏ ਨੀ ਕਾਲੀ ਦਵਾਰੇ ਵਾਲੀਏ ਅਸੀਂ ਲਾਈਏ ਤੇ ਦਸਾਂਗੇ ਨਿਭਾ ਕੇ ਮਾਂ ਕਾਲੀ ਦਵਾਰੇ ਵਾਲੀਏ ਮਾਂ ਭਗਵਤੀ ਦੇ ਚਰਨਾਂ ਦੇ ਵਿੱਚ ਬੈਠ ਕੇ ਸਾਰੇ ਵਿਸ਼ਵਾਸੀਆਂ ਨੂੰ ਮੈਂ ਇਹ ਸ਼ੁਭ ਕਾਮਨਾਵਾਂ ਦਿੰਦਾ ਨਵੇਂ ਸੰਮਤ ਦੇ ਵੀ ਸ਼ੁਰੂਆਤ ਹੋ ਰਹੀ ਹੈ ਇਸ ਕਰਕੇ ਮਾਂ ਦੇ ਅੱਗੇ ਪ੍ਰਾਰਥਨਾ ਕਰਦੇ ਆ ਕਿ ਨਵੇਂ ਸੰਮਤ ਦੇ ਨਵਰਾਤਰੀਆਂ ਦੀ ਮਾਂ ਸਾਰਿਆਂ ਦੀ ਝੋਲੀਆਂ ਭਰੇ ਤੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਭਰੇ ਤੁਸੀਂ ਅਕਸਰ ਦੇਖਿਆ ਹੋਇਆਗਾ ਮਾਂ ਕਾਲੀ ਦਾ ਜਿਹੜਾ ਸਰੂਪ ਹੁੰਦਾ ਹੈ ਉਗਰ ਰੂਪ ਉਗਰ ਰੂਪ ਰੋਦਰੂਪ ਹੁੰਦਾ ਹੈ ਪਰ ਮਾਂ ਬਟਾਲੇ ਵਾਲੀ ਕਾਲੀਦਵਾਰੇ ਵਾਲੀ ਮਾਂ ਕਾਲੀ ਬਿਲਕੁਲ ਸ਼ਾਂਤ ਰੂਪ ਦੇ ਵਿੱਚ ਸਥਿਤ ਹੈ ਹੱਥ ਦੇ ਵਿੱਚ ਲੰਗਰ ਵੀਰ ਜੀ ਨੂੰ ਫੜਿਆ ਦਾ ਹੈ ਜਿਸ ਕਰਕੇ ਅਸ਼ਵਿੰਨ ਮਾਸ ਦੇ ਵਿੱਚ ਇੱਥੇ ਲੰਗੋਰ ਪ੍ਰਥਾ ਵੀ ਮਨਾਈ ਜਾਂਦੀ ਹੈ ਸਾਰੇ ਭਗਤ ਆਪਣੇ ਬੱਚਿਆਂ ਨੂੰ ਲੰਗੋਰ ਬਣਾ ਕੇ ਲੈ ਕੇ ਆਉਂਦੇ ਨੇ ਇਹ ਮਾਨਤਾ ਪੂਰੇ ਵਰਲਡ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ ਇੱਕ ਅੰਮ੍ਰਿਤਸਰ ਦੁਰਗਿਆਨਾ ਟੈਂਪਲ ਇੱਕ ਸਾਡੇ ਬਟਾਲੇ ਵਾਲੀ ਮੰਦਰ ਦੇਖੋ ਜਿਹੜੀ ਆਪ ਹੀ ਸਾਰੇ ਬ੍ਰਹਿਮੰਡ ਨੂੰ ਚਲਾ ਰਹੀ ਹੈ ਉਸ ਨੂੰ ਗੰਦੋਲਤ ਨਾਲ ਕੋਈ ਮਤਲਬ ਨਹੀਂ ਮਾਂ ਸ਼ਰਦਾ ਦੇਖਦੀ ਹੈ ਸ਼ਰਦਾ ਦੇ ਨਾਲ ਆਓ ਝੋਲੀਆਂ ਪਰ ਕੇ ਲੈ ਕੇ ਜਾਓ ਜਿਨਾ ਕੇ راست ਤੋਂ ਤੇ ਇਤਿਹਾਸੀ ਮੰਦਿਰ ਇਹ ਹੀ ਲੱਗਦਾ ਮੈਨੂੰ ਜੀਣਾ ਦੇਖੋ ਇੱਥੇ ਮੰਦਰ ਸਾਰੇ ਇਤਿਹਾਸਿਕ ਹੁੰਦੇ ਨੇ ਕਿਉਂਕਿ ਉੱਥੇ ਮਾਂ ਦਾ ਆਵਾਸ ਹੁੰਦਾ ਹੈ ਜਦੋਂ ਮਾਂ ਦੀ ਰਾਜਨਾ ਹੋ ਜਾਂਦੀ ਹੈ ਜਦੋਂ ਕਿਤੇ ਵੀ ਇਸ਼ਟ ਦਾ ਮੰਦਰ ਹੁੰਦਾ ਕਿਤੇ ਵੀ ਦੇਵਤਾ ਦਾ ਦੇਖ ਤੇ ਵੀ ਦੇਵੀ ਦਾ ਮੰਦਰ ਹੁੰਦਾ ਹੈ ਜਦੋਂ ਜਦੋਂ ਰਾਜਨਾ ਹੋ ਜਾਂਦੀ ਹੈ ਓਦਾਂ ਓਦਾਂ ਹੀ ਓਰੀ ਮਾਨਤਾ ਵਧੇ ਜਾਂਦੀ ਹੈ ਬਸ ਉਹ ਸ਼ਰਦਾ ਦੇਖਦੀਆਂ ਠੀਕ ਹੈ ਬਜ਼ੁਰਗ ਸੀਗੇ ਉਹਨਾਂ ਨੂੰ ਸੁਪਨਿਆਂ ਦੇ ਵਿੱਚ ਮਾਂ ਨੇ ਦਰਸ਼ਨ ਦਿੱਤੇ ਸੀਗੇ ਸਾਹਮਣੇ ਖੂਹ ਸੀਗਾ ਕਿ ਮੈਂ ਇੱਥੇ ਵਿਰਾਜਮਾਨ ਹਾਂ ਫਿਰ ਸਾਡੇ ਬਜ਼ੁਰਗਾਂ ਨੇ ਮਾਂ ਨੂੰ ਬੜੇ ਪਿਆਰ ਦੇ ਨਾਲ ਕੱਢਿਆ ਤੇ ਅੱਜ ਵੀ ਉੱਥੇ ਸਥਿਤਾ ਜਿਵੇਂ ਮਾਂ ਦੀ ਉਦੋਂ ਸਥਾਪਨਾ ਹੋਈ ਸੀਗੀ